ਅਹ ਇੱਕ ਮਿੰਨੀ ਬੱਸ ਸਰਵਿਸ ਹੈ ਜੀ, ਅਹ ਮਿੰਨੀ ਚੌਹਾਨ ਬੱਸ ਹੈ ਜਿਹੜੀ ਮੁਕੰਦਪੁਰ ਤੋਂ ਫਗਵਾੜਾ ਲਈ ਚੱਲਦੀ ਹੈ। ਪਿੰਡਾਂ 'ਚ ਹੋ ਕੇ ਉਹ ਅਹ ਫਗਵਾੜੇ ਪਹੁੰਚਦੀ ਹੈ। ਅੱਜ ਚੱਲੀ ਸੀਗੀ ਅਹ ਮੁਕੰਦਪੁਰ ਤੋਂ ਤੇ ਜਦੋਂ ਜਗਤਪੁਰ ਕ੍ਰਾਸ ਕਰਕੇ ਅੱਗੇ ਸਰਹਾਲਕਾ ਜੀ ਸਾਈਡ ਨੂੰ ਮੁੜੀ ਉਹ ਲਿੰਕ ਰੋਡ ਤੇ, ਤਾਂ ਉਹ ਮੋੜ ਦੇ ਉੱਤੇ ਟਰਨ ਤੇ ਉਹ ਮਿੰਨੀ ਬੱਸ ਜਿਹੜੀ ਪਲਟ ਗਈ ਹੈ। ਅਸੀਂ ਇਮੀਡੀਏਟਲੀ ਮੌਕੇ ਤੇ ਪਹੁੰਚ ਗਏ ਸੀਗੇ ਕਿਉਂਕਿ ਅਸੀਂ ਉੱਧਰ ਹੀ ਪੈਟਰੋਲਿੰਗ ਕਰ ਰਹੇ ਸੀਗੇ। ਮੌਕੇ ਤੇ ਐਂਬੂਲੈਂਸ ਮੰਗਾ ਕੇ ਅਸੀਂ ਇਹਨਾਂ ਨੂੰ, ਕਰੀਬ ਅੱਠ ਤੋਂ ਦਸ ਸਵਾਰੀਆਂ ਸੀਗੀਆਂ ਜਿਹਨੂੰ ਅਸੀਂ ਹਸਪਤਾਲ ਰੈਫਰ ਕਰਤਾ, ਜਿਹਨਾਂ ਕਰੀਬ ਸੱਤ ਅਹ, ਜਿਹੜੇ ਇੰਜਰਡ ਹੈਗੇ ਇੱਥੇ ਸਿਵਲ ਹਸਪਤਾਲ ਨਵਾਂ ਸ਼ਹਿਰ ਆ ਗਏ। ਅਸੀਂ ਨਵਾਂ ਸ਼ਹਿਰ ਪਹੁੰਚ ਗਏ ਆ ਤੇ ਇਹਨਾਂ ਦੇ ਵਿੱਚੋਂ ਇੱਕ ਜਿਹੜੀ ਬੀਬੀ ਹੈਗੀ ਆ, ਉਹਦੀ ਬਾਂਹ ਤੇ ਫ੍ਰੈਕਚਰ ਹੈਗਾ, ਉਹਨੂੰ ਤਾਂ ਰੈਫਰ ਕਰਤਾ ਪੀਜੀਆਈ ਦਾ। ਬਾਕੀ ਅਹ, ਇੱਕ ਦੇ ਪੈਰ ਤੇ ਕੱਟ ਹੈਗਾ, ਬਾਕੀ ਨਾਰਮਲ ਹੈ।
ਜਿਹੜੇ ਤਿੰਨ ਪਰਿਵਾਰ ਔਰ ਤਿੰਨ ਬੰਦੇ ਔਰ ਸੀ, ਉਹ ਉਹ ਕਿੱਥੇ ਭੇਜਿਆ ਸੀ?
ਉਹ ਇੱਕ ਮੁਕੰਦਪੁਰ ਦੇ ਵਿੱਚੋਂ ਅਹ, ਹਸਪਤਾਲ ਤੋਂ ਚਲਾ ਗਿਆ ਸੀ, ਉੱਥੇ ਉਹਨਾਂ ਨੇ ਫਸਟ ਏਡ ਲੈ ਕੇ ਅਹ, ਛੁੱਟੀ ਦੇ ਦਿੱਤੀ ਹੈ।
ਮਾਮੂਲੀ ਚੋਟਾਂ ਸੀ?
ਹਾਂਜੀ, ਮਾਮੂਲੀ ਸੱਟਾਂ ਸੀ। ਇੱਕ ਰੈਪੇ ਹਸਪਤਾਲ ਲੱਗੇ ਸੀਗਾ ਗਿਆ, ਉੱਥੇ ਵੀ ਉਹਨੇ ਅਹ, ਜਿਹੜੀ ਆਪਣੀ ਮੁੱਢਲੀ ਸਹਾਇਤਾ ਦੇ ਕੇ ਉਹਨਾਂ ਡਾਕਟਰ ਸਾਹਿਬ ਨੇ ਉਹਨਾਂ ਨੂੰ।
ਐਕਸੀਡੈਂਟ ਦਾ ਕਾਰਨ ਕੀ ਬਣਿਆ?
ਐਕਸੀਡੈਂਟ ਦਾ ਕਾਰਨ ਅਸੀਂ ਉਹ ਡਰਾਈਵਰ ਤੋਂ ਪੁੱਛਗਿੱਛ ਕਰ ਰਹੇ ਹਾਂ, ਮੌਕੇ ਤੋਂ ਵੀ ਪੁੱਛਗਿੱਛ ਕੀਤੀ ਹੈ ਤੇ ਜੋ ਵੀ ਕਾਰਨ ਸਾਹਮਣੇ ਆਊਗਾ ਉਹਦੇ ਮੁਤਾਬਕ ਅਸੀਂ ਅਹ, ਜੋ ਵੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊ।
ਇਹ ਤੇਜ਼ ਰਫ਼ਤਾਰ ਤਾਂ ਨਹੀਂ, ਲਿੰਕ ਸੜਕ ਹੈ, ਲਿੰਕ ਸੜਕ ਹੋਣੇ ਕਾਰਨ ਤੇਜ਼ ਰਫ਼ਤਾਰ ਹੋ ਸਕਦੀ ਹੈ।
ਹਾਂ, ਟਰਨ ਦੇ ਉੱਤੇ ਹੋਇਆ ਹੈਗਾ, ਹੋ ਸਕਦਾ ਮੇਬੀ ਜਿਹੜਾ ਉਹ ਡਰਾਈਵਰ ਹੈਗਾ ਉਹਨੇ ਸਪੀਡ ਦੇ ਵਿੱਚ ਬੱਸ ਮੋੜੀ ਹੋਈ, ਜਿਸ ਕਰਕੇ ਪਲਟੀ ਹੈ। ਇਹ ਸਾਰੀ ਅਸੀਂ ਮੌਕੇ ਤਫਤੀਸ਼ ਕਰਕੇ ਜੋ ਵੀ ਕਾਨੂੰਨੀ ਕਾਰਵਾਈ ਬਣਦੀ ਅਸੀਂ ਉਹ ਕਰਾਂਗੇ।
ਕੋਈ ਨਸ਼ਾ ਪੱਤਾ ਕਰਨ ਦਾ ਕਾਰਨ ਸਾਹਮਣੇ ਤਾਂ ਨਹੀਂ ਹੈ? ਨਸ਼ਾ ਪੱਤਾ ਕਰਨੇ ਦਾ ਸਾਹਮਣੇ ਮਾਮਲਾ ਨਹੀਂ ਹੈ?
ਨਹੀਂ, ਉਹ ਅਸੀਂ ਸਾਰੀ ਤਫਤੀਸ਼ ਕਰਾਂਗੇ, ਜੇ ਕੋਈ ਹੋਈ ਗੱਲ ਸਾਹਮਣੇ ਤਾਂ ਉਹਦੇ ਮੁਤਾਬਕ ਕਾਰਵਾਈ ਕਰਾਂਗੇ।
ਹੁਣ ਸਾਰੇ ਸਟੇਬਲ ਹੈ ਸਾਰੇ?
ਬਿਲਕੁਲ ਸਾਰੇ ਸਟੇਬਲ।